ਅਸੀਂ ਤਾਂ ਇਹ ਕਹਿੰਨੇ ਨਾਮ ਮੈਨੂੰ ਨਾਮ ਨਾਲ ਕੋਈ ਮਤਲਬ ਨਹੀਂ ਤੁਸੀਂ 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 ਇਲਾਹਾਬਾਦ ਦਾ ਨਾਮ ਪ੍ਰਾਗਰਾਜ ਰ ਕਰਤਾ ਲੋਕਾਂ ਦੀ ਜ਼ਿੰਦਗੀ ਸੁਧਰ ਗਈ ਤੁਸੀਂ ਸਰਾਏ ਕਾਲੇ ਖਾਂ ਇੱਕ ਸਟੇਸ਼ਨ ਸੀਗਾ ਉਹਦਾ ਨਾਮ ਦੀਨदयाल ਪਾਧਿਆ ਕਰਤਾ ਉੱਥੇ ਸਫਾਈ ਹੋ ਗਈ ਜੀ ਫਿਰ ਇਹ ਤਾਂ ਸ਼ੁਕਰ ਕਰੋ ਹਜੇ ਮੁਲਕ ਦਾ ਨਾਮ ਨਹੀਂ ਬਦਲਿਆ ਹੈਨਾ ਨਾਮ ਬਦਲਣਾ ਕਿ ਹੋ ਜੂਗਾ ਨਾ ਜਿਹੜੇ ਜਿਹੜੇ ਦਿਹਾੜੀਦਾਰ ਨੇ ਉਹਨਾਂ ਨਾਲ ਗੱਲ ਕਰਿਓ ਲਾਲੀ ਤੁਸੀਂ ਜਾ ਕੇ ਦਿਹਾੜੀਦਾਰਾਂ ਨੂੰ ਨਾਮ ਤੋਂ ਕੀ ਲੈਣਾ ਜੀ ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ ਸਾਡੇ ਚੁੱਲੇ 'ਚ ਰੋਟੀ ਪੱਕ ਜੂਗੀ ਸਾਡੀ ਦਿਹਾੜੀ ਵੱਧ ਜੂਗੀ ਆ ਇਹ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਨਾਂ 'ਚ ਹੀ ਉਲਝੇ ਪਏ ਨੇ ਜਿਹੜਾ ਅੰਦਰ ਕਰਕੇ ਕੰਮ ਇਹ ਉਹਦਾ ਵਿਰੋਧ ਕਰੋ ਜਿਹੜੀ ਸਕੀਮ ਜਿਹੜੀ ਹੈ ਉਹਦੇ 'ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰਲ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੁਕ ਲਿਆ ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ ਸੀ ਹਰ ਇੱਕ ਫੈਸਲੇ ਦਾ ਵਿਰੋਧ ਕਰਾਂਗੇ ਹਾਂਜੀ ਉਹ ਜਿਹੜਾ ਮੈਂ ਹਰ ਘਰ ਦਾ 10 ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜੂਗੀ ਤੇ ਉਹ ਉਹ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੁਣ ਲੱਗ ਜੂਗਾ ਤੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕਪੱਖੀ ਜਿਹੜੀਆਂ ਨੇ ਉਹ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਲੀ ਸਹੂਲਤਾਂ ਵਾਲਾ ਬਜਟ ਜਿਹੜਾ ਉਹ ਸੀਐਮ ਸਾਹਿਬ ਏਆਈ ਦੇ ਰਾਹੀਂ ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਤੇ ਤੇ ਹਮਲਾ ਕੀਤਾ ਜਾ ਰਿਹਾ ਕਾਲੀ ਦਬਲੂ ਇੱਕ ਹੋਰ ਵੀਡੀਓ ਜਾਰੀ ਕੀਤੀ ਗਈ ਜਿਸ ਵਿੱਚ ਟਰਾਲੀ ਤੇ ਵੋਟ ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੇ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਿਹਾ ਉਹ ਕਹਿ ਦੋ ਤੇ ਲਿਖਿਆ ਵੀ ਗਏ ਅਕਾਲੀ ਦਲ ਨੂੰ ਲਗਾਤਾਰ ਇਹਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ ਉਹ ਤੁਸੀਂ ਵੀ ਬਣਵਾਉਣੀ ਆਂਨੇ ਕੋਈ ਵੀਡੀਓ-ਵੀਡੀਓ ਤੁਸੀਂ ਬਣਵਾ ਲਿਆ ਕਰੋ ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂ ਬਲ ਲਾ ਲਏ ਉਹਨਾਂ ਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ ਗਾਲਾਂ ਗੋਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ ਠੀਕ ਹੈ ਨਾ ਸੋ ਅਕਾਲੀ ਦਲ ਜਿਹੜੀ ਹੈ ਉਹ ਏਆਈ ਬਣ ਗਈ ਠੀਕ ਹੈ ਅਕਾਲੀ ਜਿਹੜਾ ਹੈ ਉਹ ਜਿਹੜਾ ਏ ਹੈ ਉਹ ਏਆਈ ਦੇ ਨਾਲ ਸੰਬੰਧਿਤ ਹੋ ਗਿਆ ਡਾਇਨਾਸੌਰ ਜਿ ਬਲਾਈ ਜਾਂਦੇ ਹਨ ਹਣਾ ਜਿਹੜੇ ਮੁੱਦੇ ਸੀ ਜਿੰਨਾ ਕੰਮ ਆ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ ਠੀਕ ਹੈ ਨਾ ਤੇ ਆਮ ਆਦੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ ਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ ਤਿੰਨ ਏ ਲੇਡੀ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ ਸਾਡੀ ਪਾਰਟੀ ਤਾਂ ਵੱਧ ਰਹੀ ਹੈ ਇਹ ਕਿਤੋਂ ਦੋ ਜਿੱਤ ਕੇ ਕਿਤੋਂ ਪੰਜ ਜਿੱਤ ਕੇ ਕਹਿੰਦੇ ਨੇ ਆਗੇ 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 ਤੇ ਸੁਖਬੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ ਮਤਲਬ ਇੱਕ ਪੂਰਾ ਇਲਾਕਾ ਜਿੱਤ ਗਿਆ ਉਹਨਾਂ ਵਿਧਾਨ ਸਭਾ ਦਾ ਫੇਰ ਵੀ ਆਪਾਂ ਇਕੱਠੇ ਕਰ ਲੈਣੇ ਚਲੋ ਇਧਰੋਂ ਇਧਰੋਂ ਐ ਕਰਕੇ ਇਹਨਾਂ ਦੀਆਂ 4.5 ਸੀਟਾਂ ਬਣਦੀਆਂ ਨੇ ਇਹ ਉਹੀ ਉੱਥੇ ਖੜੇ ਨੇ 2.5 4.5 ਪੌਣੇ 3 ਇਉਂ ਉੱਥੇ ਖੜੇ ਨੇ ਤੇ ਮੈਂ ਤਾਂ ਕਹਿੰਦਾ ਜੀ ਇਹ ਏਆਈਯੂਈ ਤੇ ਲੱਗੇ ਰਹਿਣ ਵੀਡੀਓ ਵੀਡੀਓ ਬਣਾਉਂਦੇ ਰਹਿਣ ਆਵਦਾ ਕੰਮ ਤੇ ਲੱਗੇ ਰਹਿਣ ਜਿਹੜਾ ਕੰਮ ਵਸਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ 8-900 ਬੰਦੇ ਨੂੰ ਕੰਮ ਦੇ ਰਿਹਾ ਚਲੋ ਸ਼ੁਕਰ ਹੈ ਸਾਥੋਂ ਡਾਦਿਆਂ ਨੇ ਕੰਮ ਤਾਂ ਦੇ ਰੱਖਿਆ ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ ਸੁਖਵੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਂ ਹਥਲਾਉਂਦਾ ਸੀ ਉਹ ਆ ਵੋਟਾਂ ਮਿਲੇ ਉਹ ਬਜ਼ੁਰਗ ਕਹਿੰਦਾ ਜਾਉਂਦਾ ਰਿਹਾ ਭਗਵਾਨਤਮਾਨਾ ਉਹ ਕਹਿੰਦਾ ਵੀ ਮੈਂ ਸੁਖਬੀਰ ਬਾਦਲਾ ਜੀ ਤੁਸੀਂ ਮੈਨੂੰ ਪਛਾਣਿਆ ਨਹੀਂ ਉਹ ਕਹਿੰਦਾ ਤਿੰਨ ਤੋਂ ਜਾਣਦਾ ਸੁਖਬੀਰ ਬਾਦਲਾ ਪਹਿਰਿਆਂ ਤਾਂ ਭਗਵਾਨ ਤੁਮਾਨ ਮਾਰ ਕੇ ਕਰਕੇ ਲਾਉਨੇ ਪਹਿਲਾਂ ਤਾਂ ਕਦੇ ਆਉਂਦੇ ਵੀ ਨਹੀਂ ਸੀ ਬਲਕਿਸਮਤੀ